ਅਜਨਾਲੇ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਲੋੜ ਸੀ ਪਸ਼ੂਆਂ ਦੇ ਵਾਸਤੇ ਚਾਰੇ ਦੀ ਔਰ ਤੂੜੀ ਜਾਂ ਫੀਡ, ਜਿੱਥੋਂ ਜਿੱਥੋਂ ਵੀ ਜੋ ਜੋ ਅ, ਜਾਂ ਚਾਰ ਦੀ ਲੋੜ ਹੁੰਦੀ ਹੈ, ਜਿਹੜਾ ਅ, ਮੱਕੀ ਦਾ ਚਾਰ ਹੁੰਦਾ। ਤੇ ਇਸ ਕਰਕੇ ਗਿੱਪੀ ਗਰੇਵਾਲ ਹੋਣਾ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਕਿ ਉਹ ਕੁਝ ਟਰੱਕਸ ਜਿਹੜੇ ਆ ਉਹ ਇਹਦੇ ਕੱਲ ਭੇਜ ਰਹੇ ਆ ਤੁਰੰਤ ਪ੍ਰਭਾਵ ਦੇ ਨਾਲ। ਔਰ ਜਿਹੜੇ ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਨੇ ਜੇ ਜਾਂ ਪਿੰਡਾਂ ਦੇ ਸਰਪੰਚ ਸਾਡੀ ਵੀਡੀਓ ਸੁਣ ਰਹੇ ਆ, ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ 'ਚ ਤੁਰੰਤ ਲੋੜ ਹੈ ਪਸ਼ੂਆਂ ਵਾਸਤੇ, ਉਹ ਕੱਲ ਰਾਧਾ ਸੁਆਮੀ ਭਵਨ ਦੇ ਨੇੜੇ ਕਿਸਾਨ ਹੱਟ ਦੇ ਬਾਹਰ ਕਮਰਪਾਲ ਹੋਣਾ ਨੂੰ ਸੰਪਰਕ ਕਰ ਸਕਦੇ ਆ। ਬਾਹਠ ਅੱਠ ਸੌ ਚੁਤਾਲੀ ਸੱਤਰ ਦੋ ਸੌ ਸਤੱਤਰ ਨੰਬਰ ਹੈ ਵੀਰ ਦਾ, ਮੈਂ ਨੰਬਰ ਪਾ ਵੀ ਦਿੰਨਾ ਥੱਲੇ ਲਿਖ ਕੇ। ਔਰ ਇਹ ਗਿੱਪੀ ਗਰੇਵਾਲ ਹੋਣਾ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਟਰੱਕਸ ਭੇਜੇ ਨੇ। ਕੱਲ ਦੁਪਹਿਰੋਂ ਬਾਅਦ ਤੁਸੀਂ ਅ, ਰਾਧਾ ਸੁਆਮੀ ਭਵਨ ਦੇ ਨੇੜਿਓਂ ਆ ਕੇ ਤੁਸੀਂ ਇਹ ਲਿਜਾ ਸਕਦੇ ਹੋ। ਜਿੰਨੇ ਵੀ ਅਜਨਾਲੇ ਏਰੀਏ ਦੇ ਨੇੜੇ ਤੇੜੇ, ਰਮਦਾਸ ਦੇ ਇਲਾਕੇ ਤੱਕ ਜਿੰਨੇ ਲੋਕ ਨੇ ਜਿਨ੍ਹਾਂ ਨੂੰ ਲੋੜ ਹੈ ਪਸ਼ੂਆਂ ਵਾਸਤੇ, ਉਹ ਇਹ ਸੇਵਾ ਜਿਹੜੀ ਹੈ ਗਿੱਪੀ ਹੋਣਾ ਨੇ ਕੀਤੀ ਹੈ, ਉਹ ਤੁਸੀਂ ਲਿਜਾ ਸਕਦੇ ਹੋ।